ਸਦੀਪਕ ਜੀਵਨ ਮਿਲੂਗਾ ਜੀ।
ਜਦ ਪਰਮੇਸ਼ਰ ਦਾ ਪੁੱਤਰ ਆਪਣੇ ਤੇਜ ਦੇ ਨਾਲ ਆਵੇਗਾ ਔਰ ਤੁਸੀਂ ਵੀ ਉਹਦੇ ਨਾਲ ਬਾਰਾਂ ਸਿੰਘਾਸਨਾਂ ਦੇ ਉੱਤੇ ਬੈਠੋਗੇ। ਬੋਲੋ ਹਾਲੇਲੂਇਆ। ਇਸ ਤਰ੍ਹਾਂ ਸਾਨੂੰ ਪ੍ਰਭੂ ਯਿਸੂ ਮਸੀਹ ਕਰਨਾ ਚਾਹੁੰਦੇ। ਜੀਵਨ ਦੀਆਂ ਗੱਲਾਂ ਹੈ ਕੀ ਆ? ਸਿਰਫ ਮੈਂ ਤੁਹਾਨੂੰ ਪਤਰਸ ਦੇ ਬਾਰੇ ਦੱਸਤਾ, ਪਿਛਲੇ ਹਫ਼ਤੇ ਦੱਸਿਆ, ਹੁਣ ਵੀ ਦੱਸਿਆ, ਠੀਕ ਆ। ਇਹ ਇਹ ਸਾਰਾ ਕੁਝ ਪਤਰਸ ਦੀਆਂ ਅ, ਦੋ ਹਿੱਸਿਆਂ, ਤਿੰਨਾਂ ਹਿੱਸਿਆਂ ਵਿੱਚ ਜੀਵਨ ਦੀਆਂ ਗੱਲਾਂ ਸਾਨੂੰ ਪਤਾ ਲੱਗਦਾ ਨਹੀਂ, ਪਰ ਅਸੀਂ ਇੱਕ ਹਿੱਸਾ ਪੜ੍ਹ ਕੇ ਵੇਖਾਂਗੇ। ਮੱਤੀ ਦੀ ਅੰਜੀਲ, ਜੀਵਨ ਦੀਆਂ ਗੱਲਾਂ ਅਸੀਂ ਸਿੱਖਾਂਗੇ। ਜੀਵਨ ਦੀਆਂ ਗੱਲਾਂ ਕੀ ਹੈ? ਸਾਡਾ ਜੀਵਨ ਆ ਜਿਹੜਾ ਅਸੀਂ ਆਪਣਾ ਜੀਵਨ ਗੁਜ਼ਾਰਨਾ ਤੇ ਗੱਲਾਂ ਕਿਹੜੀਆਂ ਆ? ਮੱਤੀ ਦੀ ਅੰਜੀਲ ਵੀਹ ਬਾਬ, ਉਸ ਦੀ ਪੱਚੀ ਆਇਤ ਤੋਂ ਲੈ ਕੇ ਸਤਾਈ ਆਇਤ ਤੱਕ ਅਸੀਂ ਪੜਾਂਗੇ।
ਤਦ ਯਿਸੂ ਨੇ ਉਹਨਾਂ ਨੂੰ ਕੋਲ ਸੱਦ ਕੇ ਆਖਿਆ, ਤੁਸੀਂ ਜਾਣਦੇ ਹੋ ਜੋ ਪਰਾਈਆਂ ਕੌਮਾਂ ਦੇ ਸਰਦਾਰ ਉਹਨਾਂ ਉੱਤੇ ਹੁਕਮ ਚਲਾਉਂਦੇ ਹਨ ਅਤੇ ਉਹ ਜਿਹੜੇ ਵੱਡੇ ਹਨ ਉਹਨਾਂ ਉੱਤੇ ਧੌਂਸ ਜਮਾਉਂਦੇ ਹਨ।
ਹੂੰ ਹੂੰ
ਤੁਹਾਡੇ ਵਿੱਚ ਅਜਿਹਾ ਨਾ ਹੋਵੇ, ਪਰ ਜੋ ਕੋਈ ਤੁਹਾਡੇ ਵਿੱਚੋਂ ਵੱਡਾ ਹੋਣਾ ਚਾਹੇ ਸੋ ਤੁਹਾਡਾ ਟਹਿਲੂਆ ਹੋਵੇ।
ਆਮੀਨ, ਬੋਲੋ ਹਾਲੇਲੂਇਆ। ਪ੍ਰਭੂ ਨੇ ਕਿਹਾ ਕਿ ਜਿਹੜੇ ਵੱਡੇ ਆ ਨਾ, ਵੱਡੇ ਹੁੰਦੇ ਆ, ਉਹ ਛੋਟਿਆਂ ਉੱਪਰ ਕੀ ਕਰਦੇ ਆ? ਰੋਹਬ ਪਾਉਂਦੇ ਆ, ਧੌਂਸ ਜਮਾਉਂਦੇ ਆ। ਵੱਡੇ ਜਿਹੜੇ ਹੋਣ ਨਾ ਸਿਆਣੇ, ਜਿਹੜੇ ਉਮਰ 'ਚ ਥੋੜੇ ਵੱਡੇ ਆ, ਰੁੱਤ ਵਿੱਚ ਵੱਡੇ ਆ, ਫੋਰਮੈਨ ਆ, ਸੁਪਰਵਾਈਜ਼ਰ ਆ, ਮੈਨੇਜਰ ਆ, ਉਹ ਕੀ ਕਰਦੇ ਫਿਰ ਲੇਬਰ ਦਾ ਕੀ ਕਰਦੇ ਆ? ਬੜਾ ਰੋਹਬ ਪਾਉਂਦੇ। ਉਹ ਚੱਕ ਇਧਰੋਂ ਸਮਾਨ ਚੱਕ ਕੇ ਉੱਧਰ ਲੈ ਜਾ, ਓਏ ਆਹ ਕਿੱਦਾਂ ਕਰਦੇ, ਕੀ ਕਰਦੇ ਭਲਾ? ਤੇ ਜੇਕਰ ਕੰਮ ਤੇ ਕੰਮ ਦੇਈ ਜਾਣ ਫਿਰ ਗੁੱਸਾ ਵੀ ਹੁੰਦਾ ਕਈ ਵਾਰੀ, ਇਹ ਕੀ ਕਰੀ ਜਾਂਦੇ ਭਾਈ, ਹੈ ਨਾ? ਫਿਰ ਮਨ ਬੜਾ ਦੁਖੀ ਹੁੰਦਾ, ਫਿਰ ਇੱਕ ਦੂਜੇ ਗੱਲਾਂ ਕਰਦੇ ਤੇ ਫਿਰ ਉਹ ਉਹਦੇ ਤੱਕ ਗੱਲ ਪਹੁੰਚਦੀ ਆ, ਤੇ ਜਦੋਂ ਗੱਲ ਪਹੁੰਚਦੀ ਆ ਤਾਂ ਫਿਰ ਉਹਨੂੰ ਹੋਰ ਗੁੱਸਾ ਆ ਜਾਂਦਾ, ਹੈ ਨਾ? ਇਹ ਕੀ ਕਰਦੇ? ਆਪਣੇ ਰੋਹਬ ਦਾ ਕੀ ਕਰਦੇ? ਧੌਂਸ ਜਮਾਉਂਦੇ ਆ, ਰੋਹਬ ਪਾਉਂਦੇ ਆ, ਧੌਂਸ ਜਮਾਉਂਦੇ ਆ। ਪ੍ਰਭੂ ਨੇ ਕਿਹਾ ਵੀ ਜਿਹੜੇ ਵੱਡੇ ਆ ਨਾ, ਉਹ ਛੋਟਿਆਂ ਤੇ ਕੀ ਕਰਦੇ ਆ? ਧੌਂਸ ਜਮਾਉਂਦੇ ਆ। ਪਰ ਪ੍ਰਭੂ ਨੇ ਕਿਹਾ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ ਹਾਂ। ਕਿਹੜੀ ਗੱਲ ਭਲਾ? ਪੜਾਂਗੇ। ਹਾਂਜੀ,
ਦੁਬਾਰਾ ਪੜ੍ਹੋ।
ਛੱਬੀ ਪੱਚੀ ਤੋਂ ਪੜ੍ਹ ਦਿੱਤਾ।
ਤਦ ਯਿਸੂ ਨੇ ਉਹਨਾਂ ਨੂੰ ਕੋਲ ਸੱਦ ਕੇ ਆਖਿਆ, ਤੁਸੀਂ ਜਾਣਦੇ ਹੋ ਜੋ ਪਰਾਈਆਂ ਕੌਮਾਂ ਦੇ ਸਰਦਾਰ ਉਹਨਾਂ ਉੱਤੇ ਹੁਕਮ ਚਲਾਉਂਦੇ ਹਨ ਅਤੇ ਉਹ ਜਿਹੜੇ ਵੱਡੇ ਹਨ ਉਹਨਾਂ ਉੱਤੇ ਧੌਂਸ ਜਮਾਉਂਦੇ ਹਨ।
ਹੂੰ ਹੂੰ ਹਾਂਜੀ, ਛੱਬੀ ਆਇਤ।
ਤੁਹਾਡੇ ਵਿੱਚ ਅਜਿਹਾ ਨਾ ਹੋਵੇ,
ਹਾਂ, ਪ੍ਰਭੂ ਨੇ ਕਿਹਾ ਤੁਹਾਡੇ ਵਿੱਚ ਇਦਾਂ ਦਾ ਹੋਣਾ ਸਾਡੇ ਵਿੱਚ ਵੀ ਵੱਡੇ ਹੈਗੇ ਨਾ ਕਈ, ਹੈ ਨਾ, ਵੱਡੇ ਆ।
ਨਹੀਂ ਚਾਹੀਦਾ।
ਤੇ ਪ੍ਰਭੂ ਨੇ ਤੁਹਾਡੇ ਵਿੱਚ ਇਦਾਂ ਦਾ ਕੋਈ ਵੱਡਾ ਨਾ ਹੋਵੇ ਜਿਹੜਾ ਛੋਟਿਆਂ ਉੱਤੇ ਛੋਟਿਆਂ ਨੂੰ ਕਹੇ ਮੇਰਾ ਬੈਗ ਚੁੱਕ ਕੇ ਉੱਪਰ ਲੈ ਕੇ, ਹੈ ਨਾ, ਵੀ ਮੇਰੀ ਜੁੱਤੀ ਚੱਕ ਕੇ ਉਹ ਬਾਹਰ ਸ਼ੂ ਰੈਕ ਦੇ ਵਿੱਚ ਰੱਖ ਦੇ, ਮੇਰੇ ਲਈ ਪਾਣੀ ਲੈ ਕੇ ਆ।
ਰੋਬ ਪਾਏ।
ਇਦਾਂ ਧੌਂਸ ਨਾ ਜਮਾਓ, ਧੌਂਸ ਜਮਾਉਣ ਵਾਲਾ ਤੁਹਾਡੇ ਵਿੱਚ ਨਾ ਹੋਵੇ। ਪ੍ਰਭੂ ਨੇ ਕਿਹਾ ਐਸਾ ਤੁਹਾਡੇ ਵਿੱਚ ਕੋਈ ਤੁਹਾਡੇ ਵਿੱਚ ਕੋਈ ਨਾ ਹੋਵੇ। ਹਾਂਜੀ, ਪੜਾਂਗੇ।
ਪਰ ਜੋ ਕੋਈ ਤੁਹਾਡੇ ਵਿੱਚੋਂ ਵੱਡਾ ਹੋਣਾ ਚਾਹੇ,
ਪਰ ਜੋ ਕੋਈ ਤੁਹਾਡੇ ਵਿੱਚੋਂ ਵੱਡਾ ਹੋਣਾ ਚਾਹੁੰਦਾ ਆ, ਬੋਲੋ ਹਾਲੇਲੂਇਆ।
ਮੈਂ ਸਰਸੇ ਗਿਆ ਸੀਗਾ ਜਦੋਂ ਹੁਣ ਛੁੱਟੀ ਗਿਆ ਸੀਗਾ, ਤੇ ਉੱਥੇ ਅ, ਇੱਕ ਪਾਸਟਰ ਮੈਨੂੰ ਮਿਲੇ, ਪਾਸਟਰ ਬੂਟਾ ਮਸੀਹ ਜੀ। ਉਹਨਾਂ ਦਾ ਨਾਮ ਸੀ ਪਾਸਟਰ ਬੂਟਾ ਮਸੀਹ ਜੀ। ਉਹਨਾਂ ਦੇ ਡੈਡੀ ਦਾ ਨਾਮ ਸੀ ਸਵਰਨ ਮਸੀਹ, ਸਵਰਨ ਮਸੀਹ। ਸੋ ਉਹ ਉਹ ਸਾਡੇ ਅ, ਘਰ ਦੇ ਵਿੱਚ ਜਿਹੜਾ ਬੂਟਾ ਮਸੀਹ ਸੀ ਨਾ, ਜੋ ਛੋਟਾ ਹੁੰਦਾ ਸੀਗਾ, ਛੋਟਾ ਸੀਗਾ ਉਹ, ਮੇਰੇ ਖਿਆਲ ਅੱਠ ਦਸ ਸਾਲ ਦਾ ਹੋਏਗਾ, ਸਾਡੇ ਘਰ ਵਿੱਚ ਰਹਿ ਕੇ ਗਿਆ। ਤੇ ਸਰਸੇ ਮੈਂ ਉਹਨਾਂ ਦੇ ਕੋਲ ਗਿਆ ਤੇ ਮੈਂ ਇਦਾਂ ਬੰਦਗੀ ਚੱਲਦੀ ਸੀਗੀ ਤੇ ਮੈਂ ਉਹਨਾਂ ਨੂੰ ਗੱਲਬਾਤ ਕਰਦਾ ਸੀਗਾ। ਮੈਂ ਕਿਹਾ ਜੀ ਬੂਟਾ ਮਸੀਹ ਹੁਣ ਪਤਾ ਹਾਈਟ ਪਤਾ ਕਿੱਦਾਂ ਉਹਨਾਂ ਦੀ? ਭਾਈ ਦਾਨੀਅਲ ਕਿੱਥੇ ਆ? ਇਹਨਾਂ ਜਿੰਨੀ ਹਾਈਟ ਉਹਨਾਂ ਦੀ, ਤਕੜੇ ਹੋਏ ਪਏ ਆ। ਹੁਣ ਤਾਂ ਪਾਸਟਰ ਬਣੇ ਆ, ਉਹਨਾਂ ਦੇ ਬੱਚੇ ਵੀ ਗਾਂਹ, ਤੇ ਬੜੇ ਸਾਲ ਹੋ ਗਏ, ਤੀਹ ਬੱਤੀ ਸਾਲ ਦੀ ਪਹਿਲਾਂ ਦੀ ਗੱਲ ਆ। ਤੇ ਮੈਂ ਦੱਸਦਾ ਸੀਗਾ ਜੀ ਭਾਈ ਇਹ ਪਾਸਟਰ ਬੂਟਾ ਜੀ ਜਿਹੜੇ ਆ, ਇਹ ਸਾਡੇ ਘਰ ਰਹਿੰਦੇ ਹੁੰਦੇ ਸੀ ਉਦੋਂ ਨਿੱਕੇ ਜਿਹੇ ਹੁੰਦੇ ਸੀਗੇ। ਮੈਂ ਕਿਹਾ ਵੀ ਇਹ ਵੱਡੇ ਹੋ ਗਏ, ਮੈਂ ਉੱਡਾ ਹੀ ਆ। ਬੋਲੋ ਹਾਲੇਲੂਇਆ। ਵੱਡੇ ਜਿਹੜੇ ਨਾ ਕਿ ਧੌਂਸ ਜਮਾਉਂਦੇ ਆ ਨਾ, ਅਸੀਂ ਵੱਡੇ ਹੋ ਵੀ ਜਾਈਏ ਪਰ ਧੌਂਸ ਜਮਾਉਣੀ ਨਹੀਂ, ਵੱਡੇ ਹੋ ਵੀ ਜਾਈਏ ਪਰ ਧੌਂਸ ਜਮਾਉਣੀ ਨਹੀਂ, ਧੌਂਸ ਨਹੀਂ ਜਮਾਉਣੀ। ਰੋਹਬ ਉੱਤੇ ਕਿਸੇ ਦੇ ਉੱਤੇ ਪਾਉਣ ਦੀ ਲੋੜ ਨਹੀਂ, ਰੋਹਬ ਨਹੀਂ ਕਿਸੇ ਉੱਤੇ ਪਾਉਣਾ। ਔਰ ਪ੍ਰਭੂ ਨੇ ਕਿਹਾ ਕਿ ਜਿਹੜੇ ਵੱਡਾ ਅਗਰ ਕੋਈ ਹੋਣਾ ਚਾਹੁੰਦਾ ਤੇ ਉਹ ਉਹਨੂੰ ਕੀ ਕਰਨਾ ਚਾਹੀਦਾ ਭਲਾ? ਕੀ ਬਣਨਾ ਚਾਹੀਦਾ ਉਹਨੂੰ? ਉਹਨੂੰ ਟਹਿਲੂਆ ਬਣ ਜਾਣਾ ਚਾਹੀਦਾ। ਇਸੇ ਅਰਥ ਦੁਆਰਾ ਪੜ੍ਹਦੇ ਛੱਬੀ ਨੂੰ ਜਰਾ ਸਪੀਡ ਨਾਲ।
ਤੁਹਾਡੇ ਵਿੱਚ ਅਜਿਹਾ ਨਾ ਹੋਵੇ, ਪਰ ਜੋ ਕੋਈ ਤੁਹਾਡੇ ਵਿੱਚ ਵੱਡਾ ਹੋਣਾ ਚਾਹੇ,
ਤੁਹਾਡੇ ਵਿੱਚ ਅਜਿਹਾ ਨਾ ਹੋਵੇ, ਜੋ ਕਿ ਤੁਹਾਡੇ ਵਿੱਚ ਵੱਡਾ ਹੋਣਾ ਚਾਹੇ,
ਸੋ ਤੁਹਾਡਾ ਟਹਿਲੂਆ ਹੋਵੇ।
ਸੋ ਤੁਹਾਡਾ ਤੁਹਾਡਾ ਟਹਿਲੂਆ ਹੋਵੇ। ਜੇ ਸਾਡੇ ਵਿੱਚੋਂ ਕੋਈ ਵੱਡਾ ਹੋਣਾ ਚਾਹੀਦਾ ਤਾਂ ਸਾਡਾ ਪਹਿਲਾਂ ਟਹਿਲੂਆ ਬਣ ਜਾਣਾ। ਆਪਾਂ ਪੈਰ ਧੋਣ ਦੀ ਰਸਮ ਕਰਦੇ ਹਾਂ ਨਾ, ਕਾਫੀ ਹਫ਼ਤਿਆਂ ਤੋਂ ਆਪਾਂ ਕਰਦੇ ਪਏ ਹਾਂ ਪੈਰ ਧੋਣ ਦੀ ਰਸਮ, ਤੇ ਇਹ ਬਹੁਤ ਅੱਛੀ ਗੱਲ ਆ, ਬਹੁਤ ਵਧੀਆ ਗੱਲ ਆ। ਔਰ ਸਿਰਫ ਅ, ਸੰਗਤ ਵਿੱਚੋਂ ਐਲਡਰ ਸਾਹਿਬ ਜਾਂ ਅ, ਜਾਂ ਸੰਗਤ ਵਿੱਚੋਂ ਕੋਈ ਅ, ਪੈਰ ਧੋਵੇ, ਉਹਦੇ ਨਾਲੋਂ ਜ਼ਿਆਦਾ ਚੰਗਾ ਹੈ ਕਿ ਕਦੇ ਕਦੇ ਪਾਸਟਰ ਨੂੰ ਵੀ ਮੌਕਾ ਦੇਣਾ। ਆਮੀਨ। ਪਾਸਟਰ ਖੁਦ ਕਹਿਣ ਕਿ ਭਾਈ ਮੈਂ ਸੰਗਤ ਦੇ ਪੈਰ ਧੋਣੇ ਆ। ਕਿਉਂ ਕਿ ਭਲਾ ਕਿਉਂ ਕਿਉਂ ਪੈਰ ਧੋਣੇ ਆ? ਪੈਰ ਧੋਣ ਦਾ ਮਤਲਬ ਹੈ ਕਿ ਅਸੀਂ ਆਪਣੇ ਆਪ ਨੂੰ ਕੀ ਕਰਦੇ ਆ? ਨੀਵਾਂ ਕਰਦੇ ਆ। ਅਸੀਂ ਆਪਣੇ ਆਪ ਨੂੰ ਸਭ ਦਾ ਟਹਿਲੂਆ ਬਣਾਉਂਦੇ ਆ, ਸਭ ਨੂੰ ਅਸੀਂ ਅ, ਜਲ ਛਕਾਉਂਦੇ ਆ, ਖਾਣਾ ਖਿਲਾਉਂਦੇ ਆ। ਹੋਰ ਵੀ ਅ, ਸਾਨੂੰ ਸੇਵਾ ਦਾ ਮੌਕਾ ਮਿਲੇ ਤਾਂ ਸਾਨੂੰ ਵੱਡਿਆਂ ਨੂੰ ਕੀ ਕਰਨਾ ਚਾਹੀਦਾ? ਸੇਵਾ ਕਰਨੀ ਚਾਹੀਦੀ ਆ। ਮੈਂ ਅਕਸਰ ਦੱਸਦਾ ਹੁੰਦਾ ਕਿ ਕਈ ਵਾਰ ਕਿਸੇ ਨੂੰ ਪਾਸਟਰ ਬਣਾ ਦਈਏ।